ਅੱਜ ਤੋਂ ਨਾ ਐਵੇਂ ਕਰੇ।
ਦੇਖਿਓ ਬਾਈ, ਮੜਾ live ਚੱਲ ਪਿਆ। ਇੱਕ ਮਿੰਟ ਖੜੀ ਬਾਈ।
ਚੱਲ ਪਿਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਜਾਗਲ ਧਰਮਪੁਰੇ ਵਾਲਾ। ਆਪਣਾ ਪਿੰਡ ਧਰਮਪੁਰਾ, ਜ਼ਿਲ੍ਹਾ ਮਾਨਸਾ ਦੀ ਧਰਤੀ ਦੇ ਬਾਈ ਕੱਲ ਤੋਂ ਲੈ ਕੇ ਟੂਰਨਾਮੈਂਟ ਹੈ ਜਿਹੜਾ ਉਹ ਚਾਲੂ ਹੈਗਾ। ਅੱਜ ਬਾਹਠ ਕਿਲੋ ਦੇ ਜਿਹੜੇ ਬਾਈ ਦੂਸਰੇ ਰਾਊਂਡ ਦੀਆਂ ਟਾਈਆਂ ਨੇ, ਉਹ ਗਰਾਊਂਡ ਦੇ ਵਿੱਚ ਬਾਈ ਪਾਈਆਂ ਜਾ ਰਹੀਆਂ ਨੇਗੀਆਂ, ਤੁਹਾਨੂੰ ਦਿਖਾ ਰਿਹਾ ਮੈਂ। ਤੇ ਲਓ ਜੀ ਬਾਈ, ਬਾਹਠ ਕਿਲੋ ਦੇ ਦੂਸਰੇ ਰਾਊਂਡ ਦੀਆਂ ਟਾਈਆਂ ਨੇ ਜਿਹੜੀਆਂ ਉਹ ਪੈਣ ਜਾ ਰਹੀਆਂ ਨੇ ਬਾਈ ਗਰਾਊਂਡ ਦੇ ਵਿੱਚ live ਬਾਈ।
ਪੰਜ ਨੰਬਰ ਬਈ।
ਬੋਲਦਿਆ ਕਰੋ ਬਲਜੀਤ ਬਾਈ।
ਉੱਬੇ ਬਾਈ, ਉੱਬੇ ਦੇ ਚਾਰ ਨੰਬਰ।
ਡੇਰਾ ਧਰਮਪੁਰਾ ਉੱਬਿਆਂ ਦਾ।
ਡੇਰਾ ਧਰਮਪੁਰਾ ਦੇ ਉੱਬੇ।
ਉੱਬਿਆਂ ਦਾ ਬਾਈ ਡੇਰਾ ਧਨਪੁਰਾ ਨਾਲ ਪਹਿਲਾ ਮੈਚ ਹੈ ਬਾਈ, ਪਹਿਲਾ ਮੈਚ ਬਾਹਠ ਕਿਲੋ ਦਾ ਬਾਈ।
ਤੇਰਾਂ।
ਸੰਤ ਕੋਟੀਆ ਬਿਲਾਸਪੁਰ।
ਬਿਲਾਸਪੁਰ।
ਸੰਤ ਕੋਟੀਆ ਬਿਲਾਸਪੁਰ ਤੇ ਬਾਈ।
ਡੇਰਾ ਸਿਧਾਣੀ ਨਾਲ।
ਡੇਰਾ ਸਿਧਾਣੀ ਨਾਲ ਬਾਈ ਦੂਸਰਾ ਮੈਚ।
ਵੀਰਾ ਬੱਦੀ, ਵੀਰਾ ਬੱਦੀ।
ਵੀਰਾ ਬੱਦੀ, ਵੀਰਾ ਬੱਦੀ ਦਾ ਬਾਈ ਤੀਜਾ ਮੈਚ ਕਿਹਦੇ ਨਾਲ ਹੈ?
ਸਰਦਾਰੇ ਵਾਲਾ।
ਸਰਦਾਰੇ ਵਾਲੇ ਨਾਲ ਬਾਈ।
ਅਠਾਰਾਂ ਹੈ ਧਰਮਪੁਰਾ ਸੀ।
ਧਰਮਪੁਰਾ ਸੀ।
ਧਨਪੁਰਾ ਸੀ ਦਾ ਜੀ।
ਡੇਰਾ ਗਾਜੀਪੁਰ ਸੇ।
ਡੇਰਾ ਗਾਜੀਪੁਰ ਸ਼ੇਰੋਂ ਨਾਲ ਬਾਈ।
ਸ਼ੇਰੋਂ।
ਝਾੜ ਸਾਹਿਬ।
ਝਾੜ ਸਾਹਿਬ ਦਾ ਬਾਈ ਕਿਹਦੇ ਨਾਲ ਹੈ?
ਫਤਿਹ ਝਾੜ ਸਾਹਿਬ, ਫਤਿਹ ਸਾਹਿਬ ਕਿਹਦਾ? ਸੱਤ ਨੰਬਰ।
ਝਾੜ ਸਾਹਿਬ ਦਾ ਕਿਹਦੇ ਨਾਲ ਬਲਜੀਤ ਬਾਈ?
ਰਾਜਗੜ੍ਹ ਕੁੱਬੇ।
ਰਾਜਗੜ੍ਹ ਕੁੱਬੇ।
ਰਾਜਗੜ੍ਹ ਕੁੱਬੇ ਨਾਲ ਬਾਈ ਝਾੜ ਸਾਹਿਬ ਦਾ।
ਡੰਡਿਆਂ ਵਾਲਾ ਪੀਰ ਕੁੱਲਰੀਆਂ।
ਡੰਡਿਆਂ ਵਾਲਾ ਪੀਰ ਕੁੱਲਰੀਆਂ ਜੀ ਵਰਸਜ
ਸਿੰਘਮਾ ਹਰਿਆਣਾ।
ਸਿੰਘਮਾ ਹਰਿਆਣਾ ਨਾਲ ਬਾਈ।
ਕੁਲਦੀਪ ਜਾਂਡਲੀ।
ਕੁਲਦੀਪ ਜਾਂਡਲੀ ਦਾ ਬਾਈ ਕਿਹਦੇ ਨਾਲ ਆ?
ਕੁੱਲਰੀਆਂ ਸੀ ਨਾਲ ਬਾਈ।
ਕੁੱਲਰੀਆਂ ਸੀ ਨਾਲ ਬਾਈ।
ਸੱਤਵਾਂ ਮੈਚ।
ਇੱਕ ਵਾਰੀ ਟਾਈਆਂ ਪੈ ਜਾਣ ਦੇ ਬਾਈ, ਫਿਰ ਸਾਰੇ ਮੈਚ ਆਪਾਂ ਅਨਾਉਂਸ ਕਰ ਦਾਂਗੇ।
ਗਿਆਰਾਂ ਸਮੈਨ।
ਸਮੈਣ ਦਾ ਕਿਹਦੇ ਨਾਲ ਆ ਬਾਈ?
ਸਾਦੀ ਹਰੀ।
ਸਾਦੀ ਹਰੀ ਨਾਲ ਬਾਈ ਸਮੈਣ ਦਾ ਮੈਚ।
ਭੁੱਲਣ ਭੁੱਲਣ
ਖਿੱਲਣ ਦਾ ਬਾਈ ਕਿਹਦੇ ਨਾਲ?
ਭੁੱਲਣ ਭੁੱਲਣ।
ਭੁੱਲਣ ਬਵਾਨ ਹਰਿਆਣੇ ਨਾਲ ਬਾਈ ਭੁੱਲਣ ਦਾ, ਬਵਾਨ ਹਰਿਆਣਾ।
ਬੁਆਨ ਹਰਿਆਣੇ ਨਾਲ ਬਾਈ। ਇੱਕ ਵਾਰੀ ਮੈਂ
ਇੱਕ ਵਾਰੀ ਬਾਈ ਸਾਰੀਆਂ ਜਿਹੜੇ ਵੀ ਮੈਚ ਨੇ ਮੰਨ ਕੇ ਚਲੋ ਬਾਈ ਟਾਈਆਂ ਪੈ ਗਈਆਂ ਹਨਾ, ਜਿਹੜੇ ਵੀ ਮੈਚ ਨੇ ਬਾਈ ਸਾਰੇ ਬੋਲਦੇ ਮੜਿਆ, ਅਵਤਾਰ ਬੋਲਦੇ।
ਪਹਿਲ
ਨੰਬਰ ਨੰਬਰ ਵਾਈਜ਼ ਬੋਲਦੀ, ਪਹਿਲਾ ਮੈਚ ਆ ਦੱਬ ਕੇ ਬੋਲੀ ਮੜਿਆ।
ਪਹਿਲਾ ਮੈਚ ਹੈਗਾ ਵੀਰੇ ਉੱਬੇ ਦਾ ਡੇਰਾ ਧਰਮਪੁਰਾ, ਦੂਜਾ ਮੈਚ ਬਲਾਸਪੁਰ ਦਾ ਡੇਰਾ ਸਿਧਾਣੀ, ਤੀਜਾ ਬੀਰਾ ਬੱਦੀ ਦਾ ਸਰਦਾਰੇ ਵਾਲਾ, ਚੌਥਾ ਮੈਚ ਹੈਗਾ ਧਰਮਪੁਰੇ ਦਾ ਡੇਰਾ ਗਾਜੀਪੁਰ ਸ਼ੇਰੋਂ, ਪੰਜਵਾਂ ਮੈਚ ਹੈਗਾ ਝਾੜ ਸਾਹਿਬ ਫਤਿਹਾਬਾਦ ਦਾ ਰਾਜਗੜ੍ਹ ਕੁੱਬੇ, ਡੰਡਿਆਂ ਵਾਲਾ ਪੀਰ ਕੁਲਰੀਆਂ ਦਾ ਹੈਗਾ ਮੈਚ ਸਿੰਘਵਾਂ ਹਰਿਆਣਾ ਨਾਲ, ਸੱਤਵਾਂ ਮੈਚ ਹੈਗਾ ਕੁਲਦੀਪ ਜਾਂਡਲੀ ਵਿਸ ਕੁਲਰੀਆਂ ਸੀ, ਸਮੈਣ ਦਾ ਮੈਚ ਹੈਗਾ ਸਾਦੀ ਹਰੀ ਨਾਲ, ਭੁੱਲਣ ਦਾ ਹੈਗਾ ਬੁਆਨ ਹਰਿਆਣੇ ਨਾਲ।
ਇਹ ਮੈਚ ਬਾਈ ਟੀਮਾਂ ਨੋਟ ਕਰ ਲੈਣਾ ਤੇ ਬਾਈ ਟਾਈਮ ਦੱਸ ਦੇ ਕੁਲਵਿੰਦਰ।
ਬਸ ਬਾਈ ਸਟਾਰਟ ਅੱਧੇ ਘੰਟੇ।
ਆ ਜਾਓ ਕਦੇ ਗਰਾਊਂਡ 'ਚ ਬਾਈ।
ਬਾਈ ਆ ਜਾਓ ਗਰਾਊਂਡ ਦੇ ਵਿੱਚ ਟੀਮਾਂ, ਇਹ ਮੈਚ ਸਾਰੇ ਬੋਲਦੇ ਬਾਈ, ਕਿਸੇ ਨੂੰ ਕੋਈ ਸਮਾਂ ਨਹੀਂ ਦਿੱਤਾ ਜਾਊਗਾ ਫਾਲਤੂ, ਬਸ ਜਲਦੀ ਤੋਂ ਪਹਿਲਾਂ ਟੀਮਾਂ ਨੇ ਜਿਹੜੀਆਂ ਉਹ ਗਰਾਊਂਡ ਦੇ ਵਿੱਚ ਪਹੁੰਚ ਜਾਣਾ। ਤੁਸੀਂ ਦੇਖ ਰਹੇ ਹੋ ਆਪਣਾ live ਧਰਮਪੁਰੇ ਵਾਲੇ ਚੈਨਲ ਦੇ ਜ਼ਰੀਏ ਆਪਣਾ ਪਿੰਡ ਧਰਮਪੁਰਾ ਜ਼ਿਲ੍ਹਾ ਮਾਨਸਾ ਦੇ ਵਿੱਚ ਬਾਈ ਲੱਗੀਆਂ ਹੋਈਆਂ ਰੌਣਕਾਂ। ਆਜੋ ਸਾਰੇ ਸੱਜਣ ਮਿੱਤਰ ਭਰਾਵਾਂ ਨੂੰ ਬੇਨਤੀ ਹੈ ਪਹੁੰਚੋ ਅੱਜ ਆਪਣੇ ਪਿੰਡ। ਧੰਨਵਾਦ ਤੁਹਾਡਾ ਸਾਰੇ ਭਰਾਵਾਂ ਦਾ, ਪਹੁੰਚੋ ਟੀਮਾਂ ਜੀ।